ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਗੁਰਮੀਤ ਸਿੱਧੂ। ਅੱਜ ਅਸੀਂ ਬਣਾਵਾਂਗੇ ਜੀ ਆਲੂ ਮਟਰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਜੀ, ਮੈਂ ਆਲੂ ਵੀ ਜਿਹੜੇ ਆ ਜੀ ਕੱਟ ਲਏ ਆ ਜੀ ਤੇ ਮੈਂ ਮਟਰ ਵੀ ਜਿਹੜੇ ਆ ਜੀ ਕੱਢ ਕੇ ਰੱਖ ਲਏ ਆ ਜੀ। ਹੁਣ ਅਸੀਂ ਕਰਦੇ ਆ ਜੀ ਤੜਕੇ ਦਾ ਸਮਾਨ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਅਸੀਂ ਤੜਕੇ ਵਾਸਤੇ ਜਿਹੜੇ ਆ ਜੀ 3 ਪਿਆਜ਼ ਲਏ ਆ ਜੀ, ਸਵਾਦ ਅਨੁਸਾਰ ਹਰੀਆਂ ਮਿਰਚਾਂ ਲਈਆਂ ਜੀ, ਥੋੜਾ ਜਿਹਾ ਅਸੀਂ ਅਦਰਕ ਲਿਆ ਹੈ ਜੀ, 2 ਟਮਾਟਰ ਤੇ 3 ਗੱਠੀਆਂ ਅਸੀਂ ਲਸਣ ਦੇ ਲਏ ਆ ਜੀ। ਹੁਣ ਅਸੀਂ ਇਹਨਾਂ ਨੂੰ ਕੱਟ ਕਰਦੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਜਿਹੜੇ ਤੜਕੇ ਦਾ ਸਮਾਨ ਜਿਹੜਾ ਜੀ ਅਸੀਂ ਮੋਟਾ-ਮੋਟਾ ਕੱਟਿਆ ਜੀ। ਹੁਣ ਅਸੀਂ ਇਹਨਾਂ ਨੂੰ ਗ੍ਰਾਈਂਡ ਕਰਦੇ ਆ ਜੀ ਸਾਰੇ ਨੂੰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਮੈਂ ਤੜਕੇ ਦਾ ਸਮਾਨ ਜਿਹੜਾ ਜੀ ਸਾਰੇ ਗ੍ਰਾਈਂਡ ਕਰ ਲਿਆ ਜੀ। ਹੁਣ ਅਸੀਂ ਲਗਾਉਂਦੇ ਆ ਜੀ ਤੜਕਾ। ਤੇ ਦੂਜੀ ਸਾਈਡ ਤੁਸੀਂ ਦੇਖ ਸਕਦੇ ਹੋ ਜੀ, ਜਿਹੜਾ ਮੈਂ ਕੁੱਕਰ 'ਚ ਵੀ ਤੇਲ ਪਾ ਕੇ ਰੱਖ ਦਿੱਤਾ ਹੈ ਜੀ। ਸਾਡਾ ਤੇਲ ਜਿੱਦੇ ਗਰਮ ਹੁੰਦਾ ਹੈ ਜੀ, ਅਸੀਂ ਤੜਕਾ ਲਗਾਉਣਾ ਸ਼ੁਰੂ ਕਰਦੇ ਆ ਜੀ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਤੇਲ ਜਿਹੜਾ ਜੀ ਗਰਮ ਹੋ ਚੁੱਕਿਆ। ਹੁਣ ਅਸੀਂ ਇਹਦੇ ਵਿੱਚ ਜੀਰਾ ਐਡ ਕਰਦੇ ਆ ਜੀ। ਨਾਲ ਹੀ ਅਸੀਂ ਇਹਦੇ ਵਿੱਚ ਜਿਹੜਾ ਜੀ ਲਸਣ ਐਡ ਕਰਦੇ ਆ ਜੀ। ਹੁਣ ਅਸੀਂ ਇਹਨੂੰ ਮਿਕਸ ਕਰਦੇ ਆ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਅਦਰਕ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਜਿਹੜਾ ਲਸਣ ਅਦਰਕ ਜਿਹੜਾ ਹੈ ਜੀ ਭੁੱਜ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਪਿਆਜ਼। ਹੁਣ ਕਰਦੇ ਆ ਜੀ ਇਹਨੂੰ ਵੀ ਮਿਕਸ। ਚੰਗੀ ਤਰ੍ਹਾਂ ਭੁੰਨਾਂਗੇ ਜੀ ਇਹਨੂੰ ਵੀ। ਤੁਸੀਂ ਦੇਖ ਸਕਦੇ ਹੋ, ਸਾਡੇ ਪਿਆਜ਼ਾਂ ਨੇ ਜਿਹੜਾ ਹੈ ਜੀ ਕਲਰ ਚੇਂਜ ਕਰਨਾ ਸਟਾਰਟ ਕਰ ਦਿੱਤਾ ਹੈ। ਹੁਣ ਅਸੀਂ ਨਾਲ ਹੀ ਇਹਦੇ ਵਿੱਚ ਐਡ ਕਰਦੇ ਆ ਜੀ ਹਰੀਆਂ ਮਿਰਚਾਂ। ਮਿਕਸ ਕਰਦੇ ਆ ਜੀ ਇਹਨੂੰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੇ ਪਿਆਜ਼ਾਂ ਨੇ ਜਿਹੜਾ ਜੀ ਕਲਰ ਚੇਂਜ ਕਰਨਾ ਸਟਾਰਟ ਕਰ ਦਿੱਤਾ ਜੀ। ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਐਡ ਕਰਦੇ ਆ ਜੀ। ਹੁਣ ਅਸੀਂ ਇਹਨੂੰ ਉਨਾ ਚਿਰ ਭੁੰਨਣਾ ਹੈ ਜਿੰਨਾ ਚਿਰ ਜਿਹੜਾ ਇਹਦਾ ਪਾਣੀ ਨਹੀਂ ਸੁੱਕਦਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਜਿਹੜਾ ਪਾਣੀ ਜਿਹੜਾ ਹੈ ਜੀ ਸੁੱਟਦਾ ਪਿਆ ਹੈ ਜੀ। ਹੁਣ ਅਸੀਂ ਇਹਨੂੰ ਥੋੜਾ ਟਾਈਮ ਹੋਰ ਭੁੰਨਦੇ ਆ ਜੀ। ਹੁਣ ਤੁਸੀਂ ਦੇਖ ਸਕਦੇ ਹੋ, ਸਾਡਾ ਪਾਣੀ ਜਿਹੜਾ ਜੀ ਸਾਰਾ ਸੁੱਕ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਲਾਲ ਟਮਾਟਰ। ਹੁਣ ਅਸੀਂ ਇਹਨੂੰ ਭੁੰਨਾਂਗੇ ਜੀ ਥੋੜਾ ਟਾਈਮ।
ਹੁਣ ਅਸੀਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਹੋਰ ਐਡ ਕਰਦੇ ਆ ਜੀ। ਹੁਣ ਅਸੀਂ ਇਹਨੂੰ ਵੀ ਉਦੋਂ ਤੱਕ ਭੁੰਨਣਾ ਜਦ ਤੱਕ ਇਹਦਾ ਪਾਣੀ ਸੁੱਟਦਾ ਨਹੀਂ ਹੈ ਜੀ। ਹੁਣ ਅਸੀਂ ਇਹਦੇ ਵਿੱਚ ਐਡ ਕਰਦੇ ਆ ਜੀ ਮਸਾਲੇ। ਸਾਰੇ ਤੋਂ ਪਹਿਲਾਂ ਤਾਂ ਅਸੀਂ ਇਹਦੇ ਵਿੱਚ ਐਡ ਕਰਦੇ ਜੀ 1 ਚਮਚ ਨਮਕ, ਅੱਧਾ ਚਮਚ ਅਸੀਂ ਪਾਵਾਂਗੇ ਜੀ ਹਲਦੀ ਪਾਊਡਰ, ਥੋੜ੍ਹੀ ਜਿਹੀ ਅਸੀਂ ਇਹਦੇ ਵਿੱਚ ਐਡ ਕਰਾਂਗੇ ਜੀ ਦੇਗੀ ਮਿਰਚ ਕਲਰ ਵਾਸਤੇ। ਹੁਣ ਅਸੀਂ ਕਰਦੇ ਹਾਂ ਜੀ ਇਹਨੂੰ ਮਿਕਸ। ਨਾਲ ਹੀ ਅਸੀਂ ਇਹਦੇ ਵਿੱਚ ਐਡ ਕਰਦੇ ਹਾਂ ਜੀ ਗਰਮ ਮਸਾਲਾ। ਹੁਣ ਅਸੀਂ ਕਰਦੇ ਹਾਂ ਜੀ ਇਹਨੂੰ ਫੇਰ ਮਿਕਸ। ਹੁਣ ਅਸੀਂ ਇੱਕ ਵਾਰੀ ਫੇਰ ਇਹਦੇ ਵਿੱਚ ਪਾਣੀ ਐਡ ਕਰਦੇ ਹਾਂ ਜੀ ਮਸਾਲੇ ਭੁੰਨਣ ਵਾਸਤੇ। ਹੁਣ ਅਸੀਂ ਇਹਨੂੰ ਵੀ ਉਦੋਂ ਤੱਕ ਭੁੰਨਣਾ ਜਦ ਤੱਕ ਇਹਦਾ ਪਾਣੀ ਨਹੀਂ ਸੁੱਟਦਾ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡਾ ਤੜਕਾ ਜਿਹੜਾ ਜੀ ਬਿਲਕੁਲ ਰੈਡੀ ਹੋ ਚੁੱਕਿਆ ਹੈ ਜੀ। ਨਾਲ ਹੀ ਤੁਸੀਂ ਦੇਖ ਸਕਦੇ ਹੋ, ਜਿਹੜੇ ਹਰੇ ਮਟਰ ਹੈ ਜੀ, ਅਸੀਂ ਉਹ ਵੀ ਧੋ ਕੇ ਰੱਖ ਲਏ, ਆਲੂ ਵੀ ਧੋ ਲਏ ਆ ਜੀ। ਹੁਣ ਅਸੀਂ ਇਹਨਾਂ ਨੂੰ ਕੁੱਕਰ ਵਿੱਚ ਐਡ ਕਰਦੇ ਆ ਜੀ ਦੋਨਾਂ ਨੂੰ। ਹੁਣ ਅਸੀਂ ਕਰਦੇ ਆ ਜੀ ਇਹਨੂੰ ਮਿਕਸ। ਹੁਣ ਅਸੀਂ ਇਹਦੇ ਵਿੱਚ ਪਾਣੀ ਐਡ ਕਰਦੇ ਆ ਜੀ। ਤੁਸੀਂ ਦੇਖ ਸਕਦੇ ਹੋ, ਅਸੀਂ ਇਹਦੇ ਵਿੱਚ ਪਾਣੀ ਜਿਹੜਾ ਜੀ ਐਡ ਕਰ ਦਿੱਤਾ ਜੀ। ਹੁਣ ਅਸੀਂ ਲਗਾਵਾਂਗੇ ਜੀ ਇਹਨੂੰ ਸੀਟੀਆਂ, 2 ਸੀਟੀਆਂ ਲਗਾਵਾਂਗੇ ਜੀ ਹੁਣ ਅਸੀਂ ਇਹਨੂੰ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਸਾਡੀ ਸਬਜ਼ੀ ਜਿਹੜੀ ਹੈ ਜੀ ਬਣ ਕੇ ਰੈਡੀ ਹੋ ਚੁੱਕੀ ਹੈ ਜੀ। ਬਾਕੀ ਬਹੁਤ ਬਹੁਤ ਧੰਨਵਾਦ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।